ਇਹ ਸਾਫ਼ ਹੈ ਬਿਲਕੁਲ, ਇਹਦੇ 'ਚ ਪਾਣੀ ਚੱਲ ਰਿਹਾ ਹੈ, ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ ਰਸਤੇ ਵਿੱਚ, ਰੁਕਾਵਟ ਤਾਂ ਨਹੀਂ ਕੋਈ,
ਇਸ ਮੌਕੇ ਤੇ ਦਿਖਾਇਆ ਜੀ, ਇਹ ਪਾਣੀ ਚੱਲ ਰਿਹਾ ਜੀ ਤੇ ਜਿਹੜੀ ਜੜੀ ਬੂਟੀ ਜਿਹੜੀ ਆਸ-ਪਾਸ ਘਾਈ ਵਾਈ ਲੱਗੀ ਹੈ, ਸਾਰੀ ਸਫਾਈ ਕਰਾਈ ਜਾ ਰਹੀ ਹੈ।
ਕਿਉਂਕਿ ਸਾਡੀ ਇੱਕ ਮੋਟਰ ਹੈ,
ਆ ਮੌਕੇ
ਸਾਡੀ ਇੱਕ ਮੋਟਰ ਚੱਲਦੀ ਹੈ ਹਰ ਵੇਲੇ ਚੌਵੀ ਘੰਟੇ, ਕੋਈ ਇੱਕ ਮੋਟਰ ਚੱਲਦੀ ਹੈ, ਇੱਕ ਜਦੋਂ ਗਰਮ ਹੋ ਜਾਂਦੀ ਉਹ ਬੰਦ ਕਰ ਦਿੱਤੀ ਜਾਂਦੀ ਹੈ।
ਇੱਕ ਮੋਟਰ ਚੱਲ ਰਹੀ ਹੈ ਜੀ।
ਨਾਲ ਸਾਡਾ ਗਰੁੱਪ ਬਣਿਆ ਹੋਇਆ, ਉਹਦੇ 'ਤੇ ਨਾਲ ਦੀ ਨਾਲ ਮੈਸੇਜ ਆ ਜਾਂਦਾ, ਮੋਟਰ ਨੰਬਰ ਇੱਕ ਬੰਦ ਐਂਡ ਮੋਟਰ ਨੰਬਰ ਦੋ ਸ਼ੁਰੂ। ਸਾਡੀ ਇੱਕ ਮੋਟਰ ਪਿੱਛੇ ਸੜ ਵੀ ਗਈ ਸੀ, ਉਹ ਵੀ ਅਸੀਂ ਕੰਪਲੀਟ ਕਰਕੇ ਲਿਆ ਕੇ ਲਾਤੀ ਹੈ, ਮਤਲਬ ਲੱਗ ਜੂਗੀ ਜਾਂ ਅੱਜ ਲੱਗ ਜੂਗੀ, ਅੱਵਲ ਤਾਂ ਲੱਗ ਚੁੱਕੀ ਹੋਊਗੀ ਜਦੋਂ ਆਪਾਂ ਜਾਵਾਂਗੇ, ਜਾਂ ਅੱਜ ਲੱਗ ਜੂਗੀ।
ਇਹ ਪਿੰਡ ਦੇਵੀ ਵਾਲਾ ਜੀ।
ਰਸਤੇ ਉਸ ਤੋਂ ਬਾਅਦ ਆਪਾਂ ਰਸਤੇ ਵਿੱਚ ਵੀ ਰੁਕਾਂਗੇ, ਉੱਥੇ ਵੀ ਤੁਹਾਨੂੰ ਲਾਈਵ ਹੋ ਕੇ ਨਾਲੇ ਦੀ ਜਿਹੜੀ ਚੱਲ ਰਿਹਾ ਪਾਣੀ ਹੈ ਉਹ ਦਿਖਾਵਾਂਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਰੋਜ਼ਮਰਾ ਅਸੀਂ ਲੋੜ ਹੈ ਪਾਣੀ ਦੀ, ਜਿਹੜੀ ਅਸੀਂ ਪਾਣੀ ਵਰਤਦੇ ਹਾਂ, ਉਹ ਪਾਣੀ ਕਿਸ ਤਰੀਕੇ ਨਾਲ ਕੋਟਕਪੂਰੇ ਤੋਂ ਬਾਹਰ ਕੱਢਿਆ ਜਾਂਦਾ।
ਉਹ ਤੋਂ ਬਾਅਦ
ਮਹਾਰ ਮਹਿੰਦਰ ਸਿੰਘ ਬਰਾੜ ਵਾਲਾ ਏਰੀਆ, ਭਾਰਤ ਡੇਅਰੀ ਵਾਲਾ ਏਰੀਆ, ਬੱਸ ਅੱਡਾ ਔਰ ਜੈਤੋ ਰੋਡ, ਇਹਦੇ ਤੋਂ ਬਿਨਾਂ ਹੋਰ ਵੀ ਅਨੇਕਾਂ ਥਾਵਾਂ ਨੇ। ਉਹ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਕਈ ਥਾਵਾਂ 'ਤੇ ਤੰਗੀ ਆਈ। ਸਤਿਕਾਰਯੋਗ ਸ਼ਹਿਰ ਵਾਸੀਓ, ਦੇਖੋ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ, ਜਿੰਨੀ ਪਾਣੀ ਖਪਤ ਕੋਟਕਪੂਰੇ ਵਿੱਚ ਪਾਣੀ ਵਰਤਿਆ ਜਾਂਦਾ ਹੈ, ਉਦੋਂ ਘੱਟ ਖਪਤ ਹੈ ਸਾਡੀ ਪਾਣੀ ਚੱਕਣ ਦੀ। ਜਦੋਂ ਮਹਾਰਾਜ ਇੰਦਰ ਦੇਵਤਾ ਹਜ਼ਾਰਾਂ ਲੀਟਰ ਪਾਣੀ ਸਿੱਟ ਦਿੰਦਾ ਹੈ, ਫਿਰ ਉਹਨੂੰ ਕੱਢਣ 'ਤੇ ਇੱਕ ਦਿਨ ਦਾ ਟਾਈਮ, ਇੱਕ ਬਾਰਿਸ਼ ਨੂੰ ਇੱਕ ਦਿਨ ਦਾ ਲੱਗਦਾ ਹੀ ਲੱਗਦਾ। ਜੇ ਇੱਕ ਦਿਨ ਦੇ ਉੱਤੇ ਦੂਜੀ ਬਾਰਿਸ਼ ਪੈ ਗਈ, ਫਿਰ ਦੋ ਦਿਨਾਂ ਦਾ ਲੱਗੂਗਾ। ਸੋ ਇਸ ਤਰੀਕੇ ਨਾਲ ਟਾਈਮ ਜਿਹੜਾ ਹੈ ਉਹ ਜ਼ਿਆਦਾ ਲੱਗਦਾ। ਸੋ ਇਸ ਤੋਂ ਅੱਗੇ ਆਪਾਂ ਰਸਤੇ ਵਿੱਚ ਚੱਲਦੇ ਹਾਂ ਅਤੇ ਐਸ ਟੀ ਪੀ 'ਤੇ ਚੱਲਦੇ
ਹੁਣ ਪਿੰਡ ਦੇਵੀ ਵਾਲਾ ਦੀ ਜਿਹੜੇ ਮੁੱਖ ਜਿਹੜਾ ਨਾਲਾ ਨਿਕਲਦਾ ਉੱਥੇ ਪਹੁੰਚੇ ਆ, ਸਥਿਤੀ ਵੇਖ ਰਹੇ ਆ, ਗੱਲਬਾਤ ਕਰਦੇ ਆ ਵੀ ਕੀ ਸਥਿਤੀ ਇੱਥੇ ਮੌਕੇ ਤੇ। ਸਤਿ ਸ਼੍ਰੀ ਅਕਾਲ ਜੀ।
ਇੱਥੇ ਇੱਥੇ ਦੇਵੀ ਵਾਲਾ ਪਿੰਡ ਖਤਮ ਹੋ ਜਾਂਦਾ ਹੈ ਟੋਟਲ।
ਜੀ
ਆਪਾਂ ਦੇਵੀ ਵਾਲੇ ਦੀ ਜਿਹੜੀ ਫਿਰਨੀ ਹੈ ਸਾਰੀ ਉਹ ਪਹਿਲਾਂ ਦਿਖਾ ਦਿੱਤੀ ਹੈ।
ਜੀ
ਆਹ ਮੇਰੇ ਕੋਟਕਪੂਰੇ ਸ਼ਹਿਰ ਨੂੰ ਆਹ ਇਹਦਾ ਡਰੇਨ ਦਾ ਹਾਲ ਵੀ ਵਿਖਾ ਦਿਓ। ਆਹ ਦੇਖੋ, ਇੱਥੋਂ ਇੱਟਾਂ ਪੁੱਟੀਆਂ ਗਈਆਂ, ਟੁੱਟੀਆਂ ਗਈਆਂ ਨਾ, ਤੇ ਆ ਇੱਧਰ ਵੇਖੋ ਕਿੰਨੀ ਕੁ ਥਾਂ ਬ- ਮਤਲਬ ਬਚੀ ਹੈ।
ਹਾਂਜੀ
ਕੁਝ ਜ਼ਿਮੀਂਦਾਰਾਂ ਦੀ ਆਦਤ ਹੁੰਦੀ ਹੈ ਵੀ ਜਿਹੜਾ ਨਾਲ ਏਰੀਆ ਲੱਗਦਾ ਉਹਨੂੰ ਵੱਢੀ ਜਾਣਾ, ਵੱਢੀ ਜਾਣਾ, ਠੀਕ ਹੈ ਨਾ, ਤੋ ਇਹਦੇ ਨਾਲ ਆਹ ਚੀਜ਼ ਜਿਹੜੀ ਹੈ ਕਮਜ਼ੋਰ ਹੋ ਜਾਂਦੀ।
ਜੀ, ਉਹਦੇ ਨਾਲ ਨਾਲੇ ਨੂੰ ਨੁਕਸਾਨ ਪਹੁੰਚਦਾ,
ਇੱਥੇ ਤਾਂ ਲੇਵਲ ਬਰਾਬਰ ਹੈ ਰੋਡ ਦੇ, ਪਰੰਤੂ ਜਿਵੇਂ ਜਿਵੇਂ ਆਪਾਂ ਸ਼ਹਿਰ ਵੱਲ ਜਾਵਾਂਗੇ ਉਹਦਾ ਉਹ ਉਹਦਾ ਲੇਵਲ ਜਿਹੜਾ ਹੈ ਇਹਦਾ ਡਰੇਨ ਦਾ ਬਹੁਤ ਉੱਚਾ ਹੋ ਜਾਂਦਾ।
ਬਰਾਬਰ ਹੈ। ਕਈ ਥਾਵਾਂ ਤੇ ਇਹੋ ਜਿਹੀ ਸਥਿਤੀ ਪੈਦਾ ਹੁੰਦੀ ਆ,
ਉੱਚਾ ਹੋਣ ਕਰਕੇ ਟੁੱਟਣ ਦਾ ਡਰ ਅਨੇਕਾਂ ਗੁਣਾ ਵੱਧ ਜਾਂਦਾ।
ਜ਼ਿਆਦਾ ਹੋਏ।
ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਇਹ ਬਾਈ ਤਰੀਕ ਦੀ ਹੈ, ਅਠਾਰਾਂ ਤਰੀਕ ਨੂੰ ਅਸੀਂ ਸ਼ੁਰੂ ਕੀਤਾ ਸੀ ਇਹ ਕੰਮ।
ਇਹ ਦਿਖਾ ਰਿਹਾ ਜੀ।
ਆਹ ਆਹ ਬਾਈ ਜੁਲਾਈ ਹੈ।
ਠੀਕ ਹੈ ਜੀ।
ਬਾਈ ਜੁਲਾਈ ਦੇ ਵਿੱਚ ਬਾਈ ਤੇ ਤੇਈ ਜੁਲਾਈ ਦੀਆਂ ਫੋਟੋਆਂ ਤੁਹਾਨੂੰ ਦਿਖਾਉਣਾ ਹੈ ਵੀ ਕਿਵੇਂ ਇੱਥੇ ਜੰਗਲ ਬਣਿਆ ਪਿਆ ਸੀ।
ਆ ਬਾਈ ਤੇਈ ਦੀ ਗੱਲਬਾਤ ਕਰ ਰਹੇ ਆ ਜੀ, ਅਠਾਰਾਂ ਤੋਂ ਲੈ ਕੇ ਜਿਹੜੀ ਸਫਾਈ ਸੀ, ਆ ਵੇਖੋ ਜੀ, ਤੁਹਾਨੂੰ ਦਿਖਾ ਰਹੇ ਆ ਕਿੱਡਾ ਜਿਹੜੀਆਂ ਜਾੜੀ ਬੂਟੀਆਂ ਲੱਗੀਆਂ ਸੀ, ਬੂਟੀਆਂ ਤੋਂ ਬਾਅਦ ਜਿਹੜੇ ਹਾਲਾਤ ਆ, ਅੱਜ ਦੀ ਸਥਿਤੀ ਤੁਹਾਨੂੰ ਦਿਖਾ ਰਹੇ ਆ।
ਯਾਨੀ ਇਹਦੇ ਤੇ ਲਗਭਗ ਪੰਦਰਾਂ ਦਿਨ ਦਾ ਸਮਾਂ ਲੱਗਿਆ ਤੇ ਪੰਦਰਾਂ ਤੋਂ ਹਾਂ ਹਾਂ
ਅੱਜ ਦੀ ਸਥਿਤੀ ਆ ਜਿਹੜੀ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਜੀ ਨੇ ਦੱਸਿਆ ਵੀ ਆਹ ਸਥਿਤੀ ਸਫਾਈ ਤੋਂ ਬਾਅਦ ਸਥਿਤੀ ਆ ਜਿਹੜੀ।
ਪਾਣੀ ਚੱਲ ਰਿਹਾ ਹੈ, ਕਿਤੇ ਪਾਣੀ ਦੀ ਰੁਕਾਵਟ ਨਹੀਂ ਹੈ। ਹੁਣ ਇੱਧਰ ਦਿਖਾ ਦਿਓ ਜੇ ਆਪਣਾ ਕੋਟਕਪੂਰਾ ਸ਼ੁਰੂ ਹੋ ਗਿਆ। ਇੱਧਰ
ਇਧਰੋਂ ਕੋਟਕਪੂਰਾ ਤੋਂ ਜਿਹੜਾ ਪਾਣੀ ਆ ਜੀ ਇੱਧਰ ਨੂੰ ਆਉਂਦਾ ਜੀ।
ਇੱਧਰੋਂ
ਆਹ ਸਾਰਾ ਆਸਾ ਪਾਸਾ ਜਿਹੜਾ ਇਹਨਾਂ ਦੀਆਂ ਹੁਣ ਸਥਿਤੀ ਆ, ਪਾਣੀ ਦਾ ਲੈਵਲ ਵੀ ਥੱਲੇ ਆ।
ਇੱਧਰ ਆ ਜਾਓ, ਇੱਧਰ ਆ ਜਾਓ ਪੱਤਰਕਾਰ ਸਾਹਿਬ, ਇੱਥੋਂ ਦਿਖਾਓ ਵੀ ਇੱਥੇ ਕੋਈ ਕਿਤੇ ਰੁਕਾਵਟ ਦਿਸ ਰਹੀ ਹੈ ਕਿਸੇ ਬੂਟੀ ਦੀ ਇਸ ਵੇਲੇ। ਸਾਡੇ ਬੰਦਿਆਂ ਨੇ ਇਹਦੇ ਅੰਦਰ ਵੜ ਕੇ ਖੂਬ ਮਿਹਨਤ ਕੀਤੀ ਹੈ ਤੇ ਕੰਮ ਕੀਤਾ ਹੈ।
ਕੋਈ ਇੱਥੇ ਜੜੀ ਬੂਟੀ ਇਹਦੇ ਵਿੱਚ ਵੜੇ ਆ ਜੀ,
ਹਾਂ, ਬਿਲਕੁਲ ਵਿੱਚ ਵੜ ਕੇ ਉਹਨਾਂ ਨੇ ਘਾਹ ਵੱਢਿਆ ਹੈ, ਇੱਧਰ ਸੁੱਟਿਆ, ਇੱਧਰ ਸੁੱਟਿਆ। ਇਹਦੇ ਬਾਕੀ ਜਿਹੜੀ ਹੈ ਬੂਟੀ, ਇਹਦੇ ਤੇ ਅਸੀਂ ਕੋਈ ਦਵਾਈ ਦੀ ਪ੍ਰਯੋਗ ਕਰਕੇ ਇਹਨੂੰ ਖਤਮ ਕਰਨਾ ਹੈ, ਕਿਉਂਕਿ ਇੱਧਰ ਫਸਲ ਖੜੀ ਹੈ ਜ਼ਿਮੀਂਦਾਰਾਂ ਦੀ, ਇੱਧਰ ਅਸੀਂ ਮਤਲਬ ਨਹੀਂ ਨਹੀਂ ਕਰ ਸਕਦੇ ਛਿੜਕਾਅ ਵੀ ਕੱਲ੍ਹ ਨੂੰ ਕਿਸੇ ਦੇ ਫਸਲ ਦਾ ਲੋਸ ਹੋ ਜੇ ਤਾਂ ਉਹ ਗਲਤ ਹੋ ਜਾਊਗਾ, ਕਿਉਂਕਿ ਇਹ ਵੀ ਸਾਡੇ ਭਰਾ ਨੇ, ਸਾਡੇ ਵਿੱਚੋਂ ਹੀ ਨੇ।
ਨੁਕਸਾਨ ਵੀ ਨਾ ਹੋਵੇ ਕਿਸੇ ਦਾ ਜੀ, ਨੁਕਸਾਨ ਨਹੀਂ ਜੀ। ਸਹੀ ਹੈ ਜੀ, ਸਹੀ ਹੈ ਜੀ ਜੀ।
ਠੀਕ ਹੈ। ਔਰ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਐਸ ਟੀ ਪੀ 'ਤੇ। ਇਸ ਤੋਂ ਅਗਲਾ ਜਿਹੜਾ ਐਪੀਸੋਡ ਹੈ ਉਹ ਆਪਾਂ ਐਸ ਟੀ ਪੀ 'ਤੇ।
ਟ੍ਰੀਟਮੈਂਟ ਪਲਾਂਟ ਕੋਲੇ ਪਹੁੰਚੇ ਆ। ਨਗਰ ਕੌਂਸਲ ਪ੍ਰਧਾਨ ਜੀ ਸਥਿਤੀ ਦਾ ਜਾਇਜ਼ਾ ਲੈ ਰਹੇ ਵੀ ਜਿਹੜੇ ਗੰਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਮੁਕੰਮਲ ਤੌਰ ਤੇ ਚੱਲੀ ਜਾਣ ਤੇ ਇਲਾਕਾ ਵਾਸੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਹੁਣ ਆਪਾਂ ਪਹੁੰਚੇ ਹਾਂ ਇਸ ਵੇਲੇ ਦੇਵੀ ਵਾਲਾ ਰੋਡ, ਦੇਵੀ ਵਾਲਾ ਰੋਡ ਵਿਖੇ, ਜਿੱਥੇ ਆਪਣਾ ਐਸ ਟੀ ਪੀ ਅੱਠ ਐਮ ਐਲ ਡੀ ਦਾ ਯੂਨਿਟ ਹੈ।
ਜੀ ਜੀ
ਇੱਥੇ ਪਾਣੀ ਚੱਲ ਰਿਹਾ ਹੈ। ਆਹ ਪਾਣੀ ਸਾਡੇ ਕੋਟਕਪੂਰਾ ਵਾਸੀਆਂ ਨੂੰ ਦਿਖਾਓ ਵੀ ਆਹ ਮੋਟਰਾਂ ਚੱਲ ਰਹੀਆਂ ਨੇ। ਆਪਾਂ ਅੰਦਰ ਜਾਵਾਂਗੇ, ਮੋਟਰਾਂ ਚੈੱਕ ਕਰਾਂਗੇ ਵੀ ਮੋਟਰਾਂ ਕਿੰਨੀਆਂ ਚੱਲ ਰਹੀਆਂ।
ਜੀ।
ਠੀਕ ਹੈ, ਆਓ।
ਯੂਨਿਟ ਦੇ ਵਿੱਚ ਪਹੁੰਚੇ ਆ, ਮੌਕੇ ਤੇ ਪ੍ਰਧਾਨ ਜੀ ਆਏ ਨੇ
ਤੇ ਅੱਠ ਐਮ ਐਲ ਡੀ ਦਾ ਯੂਨਿਟ ਹੈ ਇਹ, ਤੇ ਦੇਵੀ ਵਾਲਾ ਰੋਡ ਵਿਖੇ
ਤਾਂ ਜੋ ਸ਼ਹਿਰ ਵਾਸੀਆਂ ਨੂੰ ਜਿਹੜੇ ਗੰਦੇ ਪਾਣੀ ਦੀ ਜਿਹੜੀ ਪਰੇਸ਼ਾਨੀਆਂ ਆਉਂਦੀਆਂ ਸੀ, ਮੌਕੇ ਤੇ ਹੀ ਉਹਦੀ ਸਥਿਤੀ ਜਿਹੜੀ ਉਹਨਾਂ ਦੀ ਮੁਕੰਮਲ ਕੰਮ ਚਲਾਇਆ ਚੱਲਿਆ ਰਿਹਾ ਤੇ ਸਥਿਤੀ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਵੀ ਕਿਵੇਂ ਕਿਵੇਂ ਕੰਮ ਚੱਲ ਰਿਹਾ, ਤਾਂ ਜੋ ਲੋਕਾਂ ਨੂੰ ਵੀ ਇਹ ਗੱਲ ਦੀ ਤਸੱਲੀ ਹੋ ਸਕੇ ਵੀ ਜਿਹੜੀ ਨਗਰ ਕੌਂਸਲ ਕੋਟਕਪੂਰਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜੰਗੀ ਪੱਧਰ ਤੇ ਕੰਮ ਕਰ ਰਹੀ ਆ, ਲੋਕਾਂ ਲਈ ਹੀ ਕੰਮ ਕਰ ਰਹੀ ਆ। ਯੂਨਿਟ ਤੇ ਪਹੁੰਚੇ ਆ,
ਇਹ ਸਾਡੇ ਮੋਟਰਾਂ ਲੱਗੀਆਂ ਹੋਈਆਂ ਥੱਲੇ, ਤਿੰਨ ਮੋਟਰਾਂ ਲੱਗੀਆਂ ਹੋਈਆਂ।
ਤਿੰਨ ਮੋਟਰਾਂ ਲੱਗੀਆਂ ਜੀ
ਹਾਂ, ਤਿੰਨ ਮੋਟਰਾਂ ਲੱਗੀਆਂ ਹੋਈਆਂ। ਇੱਕ ਮੋਟਰ ਸਾਡੀ ਸੜ ਗਈ ਸੀ, ਉਹ ਮੋਟਰ ਅੱਜ ਬਣ ਕੇ ਆ ਜੂਗੀ। ਆ ਜਾਓ ਥੱਲੇ।
ਤੇ ਨਗਰ ਕੌਂਸਲ ਦੇ ਪ੍ਰਧਾਨ ਜੀ ਪੂਰੀ ਸਥਿਤੀ ਨੂੰ ਤਸੱਲੀ ਬਖਸ਼ ਤਰੀਕੇ ਨਾਲ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਤਾਂ ਜੋ ਵੀ ਨਗਰ ਕੌਂਸਲ ਕੰਮ ਕਰ ਰਹੀ ਹੈ ਉਹਦੇ ਪ੍ਰਤੀ ਵੀ ਲੋਕਾਂ ਨੂੰ ਪੂਰਾ ਸੁਨੇਹਾ ਮਿਲ ਸਕੇ। ਅੱਜ ਟ੍ਰੀਟਮੈਂਟ ਪਲਾਂਟ ਤੇ ਆਏ ਆ, ਟ੍ਰੀਟਮੈਂਟ ਪਲਾਂਟ ਤੇ ਜਿਹੜੀਆਂ ਮੋਟਰਾਂ ਚੱਲਦੀਆਂ ਉਹਦੇ ਬਾਰੇ ਵੀ ਪੂਰੀ ਸਥਿਤੀ ਸਾਹਮਣੇ ਦਰਸਾਈ ਜਾ ਰਹੀ ਹੈ।
ਇਹ ਤਾਂ ਚੱਲਦਾ ਨਹੀਂ ਹੁੰਦਾ।
ਮੈਂ ਚੱਲ ਰਹੀ ਹਾਂ, ਮੈਂ ਸ਼ਹਿਰ ਵਾਸੀਆਂ ਨੂੰ ਦਿਖਾਉਣਾ ਚਾਹੁੰਦਾ ਹਾਂ ਬਈ ਤਿੰਨ ਮੋਟਰਾਂ ਲੱਗੀਆਂ, ਇੱਕ ਮੋਟਰ ਚੱਲ ਰਹੀ ਹੈ। ਆਹ ਦੇਖ ਸਕਦੇ ਹੋ, ਮੋਟਰ ਚੱਲ ਰਹੀ ਹੈ।
ਇਹ ਮੋਟਰ ਪੂਰੇ ਜੰਗੀ ਪੱਧਰ ਤੇ ਚੱਲ ਰਹੀ ਹੈ ਜੀ, ਪੂਰੀ ਸਪੀਡ ਨਾਲ ਮੋਟਰ ਇਹ ਚੱਲ ਰਹੀ ਹੈ, ਪਾਣੀ ਖਿੱਚ ਰਹੀ ਹੈ।
ਆਹ ਮੋਟਰ ਬੰਦ ਪਈ ਹੈ, ਇਹ ਤਾਂ ਨਹੀਂ ਚੱਲ ਰਹੀ, ਇਹ ਮੋਟਰ ਗਰਮ ਹੈ।
ਇਹ ਨਹੀਂ ਚੱਲ ਰਹੀ, ਇਹ ਗਰਮ ਹੈ।
ਇਹ ਇਹ ਮਤਲਬ ਨਹੀਂ, ਇੱਕ ਮੋਟਰ ਗਰਮ ਹੋ ਜਾਂਦੀ ਜਦੋਂ, ਉਦੋਂ ਬੰਦ ਕਰਕੇ, ਠੀਕ ਹੈ।
ਜਦੋਂ ਇੱਕ ਗਰਮ ਹੋ ਜਾਂਦੀ ਦੂਜੀ ਚੱਲਦੀ ਆ, ਉਦੋਂ ਦੂਜੀ ਚਲਾ ਦਿੱਤੀ ਜਾਂਦੀ ਆ। ਸਹੀ ਹੈ ਜੀ।
ਦੂਜੀ ਮੋਟਰ ਸਾਡੀ ਸੜੀ ਵੀ ਆ, ਉਹ ਅੱਜ ਪਹੁੰਚ ਜਾਣੀ ਆ ਰੀਵਾਈਂਡ,
ਤੀਜੀ ਮੋਟਰ ਖਰਾਬ ਹੈ ਜੀ, ਉਹ ਸੜੀ ਵੀ, ਉਹਦਾ ਕੰਮ ਜਲਦੀ ਹੋ ਰਿਹਾ।
ਠੀਕ ਹੈ ਨਾ। ਉਹ ਮੇਰਾ ਕਹਿਣ ਤੋਂ ਭਾਵ ਵੀ ਇੱਕ ਮੋਟਰ ਇੱਕ ਸਮੇਂ ਇੱਕ ਮੋਟਰ ਹੀ ਚੱਲਦੀ ਹੈ। ਅਸੀਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ।
ਇੱਕ ਮੋਟਰ ਇੱਕ ਸਮੇਂ ਚੱਲਦੀ ਹੈ ਤੇ ਦੂਜੀ ਬੰਦ, ਜਦੋਂ ਗਰਮ ਹੋ ਜਾਏ ਦੂਜੀ ਚਲਾਈ ਜਾਂਦੀ ਆ।
ਉਹ ਉਹ ਇੱਕ ਬੰਦ ਕਰਕੇ ਦੂਸਰੀ, ਦੂਸਰੀ ਬੰਦ ਕਰਕੇ ਤੀਸਰੀ ਚੱਲਦੀ ਹੈ। ਹੋ ਸਕੇ ਵੀ ਜਿਹੜਾ ਅਸੀਂ ਰੋਜ਼ ਪਾਣੀ ਵਰਤਦੇ ਹਾਂ ਘਰਾਂ ਦੇ ਵਿੱਚ, ਉਹ ਪਾਣੀ ਕਿਵੇਂ ਖੂਹ ਵਿੱਚ ਆਉਂਦਾ, ਉੱਤੇ ਵਿਖਾਉਣਾ, ਔਰ ਕਿਵੇਂ ਮੋਟਰਾਂ ਨਾਲ ਚੱਕ ਕੇ ਉੱਤੇ ਸੁੱਟਿਆ ਜਾਂਦਾ, ਇਹ ਦਿਖਾਇਆ।
ਅੱਜ ਇਹਨਾਂ ਦਾ ਮੇਨ ਮਕਸਦ ਸੀਗਾ ਵੀ ਕੰਮ ਕਿਵੇਂ ਹੋ ਰਿਹਾ ਤੇ ਕਿਵੇਂ ਨਗਰ ਕੌਂਸਲ ਦੇ ਪ੍ਰਧਾਨ ਜਾਂ ਮੈਂਬਰ ਜਾ ਕੇ ਕੋਈ ਗੱਲਾਂ ਬਾਤਾਂ ਨਾਲ ਨਹੀਂ, ਕੰਮ ਨਾਲ ਹੀ ਮਤਲਬ ਹੁੰਦਾ, ਕੰਮ ਕਰਕੇ ਦਿਖਾਉਂਦੇ ਆ। ਅੱਜ ਮੌਕੇ ਤੇ ਪਹੁੰਚੇ ਆ, ਮੋਟਰਾਂ ਦੀ ਤੁਹਾਨੂੰ ਸਥਿਤੀ ਦਿਖਾ ਰਹੇ ਆ। ਆ ਮੋਟਰਾਂ ਜਿੰਨਾ ਜੋ ਸਮੇਂ ਤੇ ਇੱਕ ਮੋਟਰ ਚੱਲਦੀ ਆ, ਇੱਕ ਗਰਮ ਹੋ ਜਾਂਦੀ, ਦੂਜੀ ਚਲਾਉਂਦੇ, ਤੀਜੀ ਐਕਚੁਅਲੀ ਖਰਾਬ ਹੈ ਤੇ ਉਹ ਠੀਕ ਕਰਨੀ ਦਿੱਤੀ ਇੱਕ ਦੇ ਵਿੱਚ, ਉਹ ਵੀ ਠੀਕ ਹੋ ਜਾਏਗੀ।
ਇਹ ਨੇ ਸਾਡੇ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੂੰਗਾ, ਇਹ ਉਹ ਖੂਹ ਨੇ ਜਿਹੜਾ ਪਾਣੀ ਰੂਟੀਨ ਵਿੱਚ ਇੱਥੇ ਪਹੁੰਚਦਾ। ਇਹਨਾਂ ਦਾ ਲੈਵਲ ਦੇਖੋ ਕਿੰਨਾ ਡਾਊਨ,
ਕਿੰਨਾ ਘਟ ਗਿਆ ਜੀ ਲੇਬਰ।
ਠੀਕ ਹੈ। ਉਹ ਨਿਸ਼ਾਨ ਹੈ, ਉੱਥੋਂ ਤੱਕ ਵੀ ਆ ਗਿਆ ਸੀ, ਉੱਥੋਂ ਤੱਕ।
ਇਹ ਕਿੰਨੇ ਫੁੱਟ ਦੇਖੋ ਜੀ, ਉਹ ਚਿੱਟੇ ਨਿਸ਼ਾਨ ਤੱਕ ਆਇਆ ਸੀਗਾ ਜੀ।
ਇਹ ਮੇਰਾ ਖਿਆਲ ਹੈ ਕਿ ਇਹ ਵੀਹ ਫੁੱਟ ਡਾਊਨ ਹੋਊਗਾ, ਠੀਕ ਹੈ।
ਇਹ ਘੱਟੋ ਘੱਟ ਇਹ ਵੀਹ ਫੁੱਟ ਡਾਊਨ ਹੋ ਗਿਆ ਜੀ।
ਇਹਦੇ ਨਾਲ ਹੀ ਆ ਖੂਹ ਹੈ। ਇਹਨਾਂ ਵਿੱਚ ਪਾਣੀ ਰੂਟੀਨ ਵਿੱਚ ਪਹੁੰਚਦਾ, ਇਹਦੇ ਵਿੱਚ ਕੋਈ ਮੋਟਰ ਨਹੀਂ ਚੱਲਦੀ, ਪਾਣੀ ਰੂਟੀਨ 'ਚ ਪਹੁੰਚਦਾ।
ਇੱਕ ਖੂਹ ਹੋਆ ਜੀ,
ਉਹ ਨਿਸ਼ਾਨ ਹੈ,
ਉਹ ਵਾਈਟ ਕਲਰ ਦਾ ਨਿਸ਼ਾਨ ਹੈ, ਚਿੱਟੇ ਕਲਰ ਦਾ ਜੀ, ਉਹ ਤੋਂ ਵੇਖੋ ਕਿੰਨਾ ਡੂੰਘਾ ਥੱਲੇ ਚਲਾ ਗਿਆ ਪਾਣੀ ਜੀ।
ਕਿੰਨਾ ਪਾਣੀ ਥੱਲੇ ਚਲਾ ਗਿਆ। ਹੁਣ ਜਿਹੜਾ ਪਾਣੀ ਜੈਤੋ ਰੋਡ ਤੇ ਖੜਾ ਹੈ, ਹੁਣ ਸਵਾਲ ਇਹ ਉੱਠਦਾ ਹੈ, ਆ ਜਾਓ, ਸਵਾਲ ਇਹ ਉੱਠਦਾ ਹੈ ਕਿ ਇਹ ਡਾਊਨ ਹੋਣ ਦੇ ਬਾਵਜੂਦ ਵੀ ਜੈਤੋ ਰੋਡ ਦਾ ਪਾਣੀ ਕਿਉਂ ਨਹੀਂ ਡਾਊਨ ਹੋਇਆ? ਇਹ ਸਵਾਲ ਉੱਠਦਾ। ਇਹ ਸਵਾਲ ਵਿੱਚ ਮੇਰਾ ਕਹਿਣਾ ਹੈ ਕਿ ਉਹ ਜਿਹੜੀ ਲਾਈਨ ਹੈ, ਉਹ ਲਾਈਨ ਸੀਵਰ ਬ੍ਰੇਕ ਹੈ, ਸੀਵਰ ਬ੍ਰੇਕ ਹੈ।
ਜੀ।
ਸੀਵਰ ਬ੍ਰੇਕ ਹੋਣ ਕਰਕੇ ਉਹ ਮਸ਼ੀਨਾਂ ਲਗਾਤਾਰ ਇੱਕ ਥਾਂ 'ਤੇ ਲੱਗੀਆਂ ਰਹਿਣ ਤਾਂ ਉਹ ਰਿਜ਼ਲਟ ਜਿਹੜਾ ਹੈ ਬਣ ਜੂ, ਅੱਜ ਬਣ ਜੇ, ਹਾਂ, ਇੱਕ ਦੋ ਦਿਨਾਂ 'ਚ ਇਹਦਾ ਹੱਲ ਹੋ ਜੂਗਾ ਜੇ ਮਸ਼ੀਨਾਂ ਇੱਕ ਥਾਂ 'ਤੇ ਲੱਗੀਆਂ ਰਹਿਣਗੀਆਂ ਤਾਂ।
ਉਹਦੀ ਸਮੇਂ ਜਿਹੜੀ ਸਮੱਸਿਆ ਉਹ ਜਲਦ ਉਹਦੀ ਵੀ ਨਿਜਾਤ ਮਿਲ ਸਕਦਾ।
ਠੀਕ।
ਅੱਜ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਮਝਾਇਆ ਜੀ, ਇਹ ਬਹੁਤ ਵਧੀਆ।
ਇਹ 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 ਹੈ ਇਹ ਹੈ ਟੋਟਲ ਕੋਟਕਪੂਰਾ ਦੇ ਲੋਕਾਂ ਦਾ ਸਵੇਰ ਤੋਂ ਲੈ ਕੇ ਰਾਤ ਸੌਣ ਤੱਕ ਵਰਤੇ ਹੋਏ ਪਾਣੀ ਨੂੰ ਕਿਸ ਤਰੀਕੇ ਨਾਲ ਅਸੀਂ ਕੋਟਕਪੂਰੇ ਵਿੱਚ ਇਕੱਠਾ ਕਰਦੇ ਹਾਂ, ਫਿਰ ਮੋਟਰਾਂ ਰਾਹੀਂ ਡਰੇਨ 'ਚ ਪਾ ਕੇ ਪਿੰਡ ਪਿੰਡ ਦੇਵੀ ਵਾਲੇ ਸੁੱਟਦਾ।
ਤੁਸੀਂ ਅੱਜ ਕੰਮ ਕੰਮ ਮੁਕੰਮਲ ਚੱਲਦਾ, ਪਰ ਕੁਝ ਤੁਹਾਨੂੰ।
ਤੁਹਾਡੇ ਸਹਿਯੋਗ ਦੀ ਲੋੜ ਹੈ ਸ਼ਹਿਰ ਵਾਸੀਓ। ਪ੍ਰੋਬਲਮ ਹੈ, ਮੈਂ ਮੰਨਦਾ ਪ੍ਰੋਬਲਮਾਂ ਪੰਜਾਬ ਦੇ ਵਿੱਚ ਸਾਰੇ ਹੀ ਹੈ, ਨਾਲ ਲੱਗਦੇ ਸੂਬਿਆਂ ਵਿੱਚ ਵੀ ਹੈ, ਇਕੱਲੇ ਕੋਟਕਪੂਰੇ ਨਹੀਂ। ਬਾਰਿਸ਼ਾਂ ਕਰਕੇ ਇਹ ਪ੍ਰੋਬਲਮ ਵੱਧ ਜਾਂਦੀ ਹੈ, ਸੋ ਤੁਹਾਡੇ ਸਹਿਯੋਗ ਦੀ ਲੋੜ ਹੈ। ਇੱਕ ਦੋ ਦਿਨਾਂ ਦੇ ਵਿੱਚ ਇਹ ਉਮੀਦ ਹੈ ਵੀ ਇਹਦਾ ਹੱਲ ਪਰਮਾਤਮਾ, ਪਰਮਪਿਤਾ ਪਰਮਾਤਮਾ ਕਰੂਗਾ। ਬਹੁਤ ਬਹੁਤ ਧੰਨਵਾਦ, thank you.